ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ ਸਾਰੇ? ਠੀਕ ਠਾਕ ਪਰਿਵਾਰ, ਸੁੱਖ ਸ਼ਾਂਤੀ ਆ ਸਾਰੇ ਪਰਿਵਾਰ 'ਚ? ਅੱਜ ਆਏ ਆ ਜੀ ਮੋਟਰ ਤੇ। ਆਹ ਦੇਖੋ, ਜਿਹੜੀਆਂ ਬੇਲਾਂ ਲਾਈਆਂ ਸੀ, ਕਿੱਡੀਆਂ ਕਿੱਡੀਆਂ ਹੋ ਗਈਆਂ ਤੇ ਉਹ ਪੁਦੀਨਾ ਖੜ੍ਹਾ। ਤੇ ਆਪਣੇ ਨਾ ਮਿਰਚਾਂ ਦੇ ਵਿੱਚ ਪਤਾ ਨਹੀਂ ਕੀ ਚੱਕਰ ਪੈ ਗਿਆ, ਵਿੱਚ ਵਿੱਚ ਤਾਂ ਬਹੁਤ ਵਧੀਆ ਖੜ੍ਹੀਆਂ ਨੇ ਹਰੀਆਂ ਭਰੀਆਂ। ਕੋਈ ਕੋਈ ਮਿਰਚ ਨਾ ਹਾਲੀ ਐਵੇਂ ਸੁੱਕੀ ਜਾਂਦੀ ਹੈ, ਸਮਝ ਨਹੀਂ ਲੱਗਦੀ ਵੀ ਚੱਕਰ ਕੀ ਆ। ਦੇਖੋ, ਮੈਨੂੰ ਤਾਂ ਸਿਉਂਕ ਦਾ ਹੀ ਚੱਕਰ ਲੱਗਦਾ, ਬਾਕੀ ਤੁਸੀਂ ਦੱਸਿਓ। ਦੋ ਤਿੰਨ ਕੁ ਮਿਰਚਾਂ ਐਵੇਂ ਹੋਈਆਂ ਨੇ, ਬਾਕੀ ਹਰੀਆਂ ਭਰੀਆਂ ਨੇ। ਆਪਣੀ ਘਰ ਦੀ ਪਨੀਰੀ ਦੀ ਜਿਹੜੀ ਉਹ ਮਿਰਚਾਂ ਬਹੁਤ ਵਧੀਆ ਖੜ੍ਹੀਆਂ ਨੇ। ਤੇ ਤੁਹਾਨੂੰ ਦਿਖਾਉਣਾ ਮੈਂ ਅੰਬ, ਪੱਤੇ ਦੇਖੋ ਕਿੰਨੇ ਸੋਹਣੇ ਕੱਢੇ ਨੇ ਉਹਨੇ। ਉਹ ਆਪਣੀ ਘਰ ਦੀ ਉਹ ਮਿਰਚ ਪਨੀਰੀ ਬਹੁਤ ਵਧੀਆ ਹੋਏ ਘਰ ਦੀ, ਪੱਤੇ ਬਹੁਤ ਚੌੜੇ ਚੌੜੇ। ਕੱਦੂਆਂ ਦੀ ਬੇਲ ਆਹ ਉਰੇ ਬੀਜੇ ਨੇ ਬਤਾਊਂ, ਕੋਈ ਕੋਈ ਬੂਟਾ ਖੜ੍ਹਾ ਵਿੱਚ ਹਜੇ ਪੂਰੇ। ਅਰਬੀ ਲਾਤੀ ਤੀ ਥੋੜ੍ਹੀ ਜਿਹੀ, ਗਾਹਾਂ ਨੂੰ ਬੀਜ ਤਿਆਰ ਹੋ ਜੂ ਤੇ ਫਿਰ ਖਾਲ ਦੇ ਨਾਲ ਨਾਲ ਬੀਜ ਦਾਂਗੇ, ਘਰ ਦੀ ਅਰਬੀ ਹੋ ਜੂ। ਤੇ ਇੱਧਰ ਆਪਣਾ ਬਾਜਰਾ ਨਾਲ ਨਾਲ ਬੀਜ ਲਿਆ ਸੀ ਤੋੜ ਦੇ, ਕੁਛ ਬੂਝਿਆਂ ਵਾਲਾ ਬੀਜਿਆ ਉੱਧਰ ਲਵੇ ਲਵੇ, ਉਹ ਹੋ ਜੂ ਤਿਆਰ। ਬਾਪੂ ਤਾਂ ਪੈ ਗਿਆ ਆਰਾਮ ਨਾਲ। ਆਹ ਬੂਟੇ ਲਾਏ ਹੋਏ ਨੇ, ਦੇਖੋ ਹੋ ਗਏ ਵਧੀਆ। ਆੜੂ ਵੀ ਤੁਰ ਪਿਆ, ਆਹ ਬਿੱਲ ਵੀ ਤੁਰ ਪਿਆ। ਨਿੰਮ ਤਾਂ ਬਹੁਤ ਵਧੀਆ ਹੋ ਗਈ, ਆਉਂਦੀ ਆ ਗੇੜੇ ਖਾਂਦੀ। ਅੰਬ ਵੀ ਤੁਰ ਪਿਆ। ਅੰਗੂਰਾਂ ਦੇ ਗੁੱਛੇ ਯਾਰ ਬਹੁਤ ਨੇ, ਦੇਖੋ ਇੱਦੂ ਬੜੇ ਬੜੇ ਨੇ, ਬਹੁਤ ਬੜੇ ਬੜੇ। ਤੋਤੇ ਟੁੱਕ ਟੁੱਕ ਸਿੱਟੀ ਜਾਂਦੇ ਨੇ। ਤੁਹਾਨੂੰ ਹੋਰ ਦਿਖਾਉਣਾ ਮੈਂ। ਆਹ ਦੇਖੋ ਕਿਵੇਂ ਪਏ ਨੇ। ਲੈ ਕੀ ਕਰਾਂ ਇਹਨਾਂ ਨੂੰ, ਕੋਈ ਹੱਲ ਨਹੀਂ ਹੈਗਾ ਇਹਨਾਂ ਦਾ, ਕਿਵੇਂ ਭਰੀ ਪਏ ਨੇ। ਬਹੁਤ ਨੇ ਇਹਦਾ ਬਾਜਰੇ ਦੇ ਵਿੱਚ ਤਾਂ ਨਿਰੀ ਸਿੱਟੇ ਪਏ ਨੇ। ਆਹ ਰੂਟਾਵੇਟਰ ਨਾਲ ਬਾਜਰਾ ਬੀਜਿਆ ਸੀ, ਇੰਨਾ ਰੂਟਾਵੇਟਰ ਨਾਲ ਵਧੀਆ ਨਹੀਂ ਹੁੰਦਾ ਬਾਜਰਾ ਪੂਰਾ। ਬੀਜ ਵੀ ਬਹੁਤ ਪਾਇਆ ਸੀ, ਪਰ ਉਹ ਗੱਲਬਾਤ ਨਹੀਂ ਬਣਦੀ ਰੂਟਾਵੇਟਰ ਨਾਲ ਜਿਹੜਾ ਹਲਾਂ ਨਾਲ ਬੀਜ ਕੇ ਸੁਹਾਗਾ ਫਿਰ ਜਾਣਾ ਨਾ, ਉਹਦੇ ਵਰਗਾ ਬਾਜਰਾ ਨਹੀਂ ਹੁੰਦਾ ਹੈਗਾ। ਤੇ ਆਹ ਵਾਢਾਂ ਵਾਲੇ ਬੂਝੇ ਦੱਬੇ ਸੀ ਜੜ੍ਹਾਂ, ਉਹ ਤਾਂ ਹੋਣ ਲੱਗ ਗਈਆਂ ਹਰੀਆਂ, ਆਹ ਦੇਖੋ। ਤੇ ਆਹ ਦੇਖੋ, ਵਿੱਚ ਵਿੱਚ ਨਿਕਲ ਆਇਆ, ਵਿੱਚ ਵਿੱਚ ਨਿਕਲਦਾ ਹਜੇ। ਤੇ ਆਹ ਦੇਖੋ, ਜਿਹੜੀ ਤੁਹਾਨੂੰ ਪਹਿਲਾਂ ਕੱਦੂਆਂ ਦੀ ਬੇਲ ਦਿਖਾਈਆਂ ਸੀ ਇਕੱਠੀਆਂ 10-12 ਹੋਈਆਂ, ਉਹ ਤਾਂ ਖਾਸੀਆਂ ਹੋ ਗਈਆਂ, ਉੱਧਰ ਚੜ੍ਹਨ ਲੱਗ ਗਈ ਉੱਪਰ ਤਾਰ ਦੇ।
ਇੱਧਰ ਤਾਂ ਵਾਢਾਂ ਵਾਲਾ ਹਰਾ ਬਾਜਰਾ, ਜੜ੍ਹਾਂ ਜਿਹੀਆਂ ਨਿਕਲ ਆਈਆਂ ਖਾਸੀਆਂ, ਨਿਕਲ ਆਉਣਾ ਹੌਲੀ ਹੌਲੀ ਥੋੜ੍ਹਾ। ਉਹ ਪਰੇ ਬਾਜਰਾ ਹੋਰ ਬੀਜਤਾ ਨਾਲ ਲੱਗਦਾ ਹੀ। ਤੇ ਆਹ ਖੜ੍ਹੀ ਆ ਪਨੀਰੀ ਆਪਣੀ ਪੂਸਾ 44 ਦੀ, ਪੂਰੀ ਟੌਪ ਦੀ, ਇੱਕ ਨੰਬਰ, ਕੋਈ ਘਾਟ ਨਹੀਂ ਹੋਈ ਰੱਬ ਦੀ ਕਿਰਪਾ ਨਾਲ। ਆਹ ਬਸ ਬਾਜਰਾ ਥੋੜ੍ਹਾ ਜਿਹਾ ਧੋਖਾ ਦੇ ਗਿਆ, ਚਲੋ ਇਹ ਵੀ ਹੋ ਜੂ, ਸੰਘਣਾ ਹੋ ਜਾਣਾ ਇਹਨੇ ਬੜਾ ਹੋ ਕੇ। ਪਨੀਰੀ ਤਾਂ ਦੇਖੋ ਐਨ ਵਧੀਆ ਖੜ੍ਹੀ ਆ ਆਪਣੀ, ਪਨੀਰੀ 'ਚ ਕੋਈ ਕਮੀ ਨਹੀਂ ਆਈ, ਪਨੀਰੀ ਬਹੁਤ ਵਧੀਆ। ਤੇ ਜ਼ਮੀਨ ਵੀ ਆ ਗਈ ਬੱਤ ਆਪਣੀ, ਵਾਹੀ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਬਾਬਿਆਂ ਦੀ ਜਗ੍ਹਾ, ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀਂ। ਪਹਿਲੀ ਵਾਰ ਲੱਗਿਆ ਐਤਕੀ ਖੇਤੀ ਕਰਨ। ਦੇਖੋ ਪਨੀਰੀ। ਆ ਪੱਤੇ ਬਹੁਤ ਆਉਂਦੇ ਨੇ ਪਾਣੀ 'ਚ, ਕਿਉਂਕਿ ਆਪਣੀ ਮੋਟਰ 'ਤੇ ਦਰਖਤ ਨੇ ਬਹੁਤ ਜ਼ਿਆਦੇ, ਛਾਂ ਬਹੁਤ ਆ। ਪਰ ਚਲੋ ਜੇ ਸੁੱਖ ਆ ਤਾਂ ਦੁੱਖ ਵੀ ਆ, ਪੱਤੇ ਆਈ ਜਾਂਦੇ ਨੇ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ। ਆ ਜਾਂਦੀ ਆਪਣੀ ਲੱਗੀ ਤੇ ਤਿੰਨ ਪਿੰਡਾਂ ਦਾ ਸਾਂਝਾ ਪੱਥਰ ਪਿਆ, ਉੱਥੇ ਵੀ ਆਪਣੀ ਪਿਲਕਣ ਲਾਈ ਹੋਈ ਆ। ਬਾਜੀਗਰਾਂ ਨੇ ਅੱਜ ਕਰਾਇਆ ਟੂਰਨਾਮੈਂਟ, ਉਹ ਖੇਤ 'ਚ ਗਰਾਊਂਡ ਬਣਾ ਕੇ, ਵਿੱਚ ਬਣਾ ਕੇ ਜਵਾਕ ਲੱਗੇ ਹੋਏ ਨੇ ਖੇਡਣ। ਅੱਡ ਅੱਡ ਬਣਾ। ਬੂਟੇ ਕਿਸੇ ਨੇ ਪੱਟ ਕੇ ਸਿੱਟ ਤੇ ਤੀ, ਮੈਂ ਦੱਬ ਤੇ ਲਿਆ ਕੇ ਵਾਢਾਂ ਵਾਲਾ, ਇਹ ਵੀ ਹਰਾ ਹੋ ਗਿਆ। ਕਿਸੇ ਬੰਦੇ ਨੇ ਅੱਗ 'ਚ ਫੂਕ ਤੇ ਸੀਗੇ, ਇਹ ਵੀ ਬਹੁਤ ਵਧੀਆ ਹਰੇ ਹੋ ਗਏ। ਕੱਦੂਆਂ ਦੀਆਂ ਬੇਲਾਂ ਆ ਵੀ ਤੁਰ ਪਈਆਂ, ਵਧੀਆ ਹੋ ਗਈਆਂ ਹਰੀਆਂ ਭਰੀਆਂ। ਬਸ ਆਹੀ ਚੱਕਰ ਹੈ ਇੱਕ, ਆਹ ਮਿਰਚਾਂ ਪਤਾ ਨਹੀਂ ਕਿਉਂ ਸੁੱਕਦੀਆਂ ਨੇ। ਤੇ ਆਹ ਕੋਠਾ ਆਪਾਂ ਦਿੱਤਾ, ਦੇਖੋ ਮਿੱਤਰੋ, ਮਿੱਟੀ ਨਾਲ ਲਿਪ, ਅੰਦਰੋਂ ਪਿਆ ਠੰਡਾ ਜਮੀ ਬਰਫ਼ ਵਰਗਾ। ਤੁਹਾਨੂੰ ਦਿਖਾਉਣਾ ਪੂਰਾ ਮੈਂ। ਆਹ ਦੇਖੋ, ਐਨ ਲਿਪਤਾ ਮਿੱਟੀ ਨਾਲ ਚਾਰੇ ਪਾਸਿਓਂ। ਆਹ ਬਾਲਣ ਆ ਯਾਰ, ਲੈ ਕੇ ਜਾਣਾ ਘਰ ਨੂੰ ਚੱਕ ਕੇ, ਇੱਥੇ ਹੀ ਪਿਆ, ਹਲ ਨਹੀਂ ਆਏ, ਹਲਾਂ ਤੇ ਲੈ ਜਾਵਾਂਗੇ ਲੱਦ ਕੇ ਵੱਢ ਕੇ। ਤੇ ਬਾਕੀ ਮਿਰਚਾਂ ਬਾਰੇ ਜ਼ਰੂਰ ਦੱਸਿਓ ਵੀਰ ਮੇਰਾ, ਜੇ ਕਿਸੇ ਨੂੰ ਪਤਾ ਹੋਵੇ ਵੀ ਕੀ ਚੱਕਰ ਆ ਇਹ। ਤੇ ਇੱਕ ਡੇਕ ਲਾਈ ਸੀ ਆਪਾਂ ਇੱਧਰ, ਇਹਦੀਆਂ ਪੱਤੇ ਤਾਂ ਖਾ ਗਈਆਂ ਬੱਕਰੀਆਂ, ਤੇ ਹੁਣ ਇਹ ਦੁਬਾਰੇ ਹਰੀ ਹੋ ਰਹੀ ਆ, ਤੁਹਾਨੂੰ ਦਿਖਦੀ ਹੋਊਗੀ ਵਿੱਚੋਂ। ਆਹ ਦੇਖੋ, ਆਹ ਮਿਰਚ ਛੋਟੀ ਜਿਹੀ ਇੱਧਰ ਲਾਤੀ ਸੀ ਇੱਕ ਮੈਂ। ਪੁਦੀਨਾ ਬਹੁਤ ਸੋਹਣਾ ਖੜ੍ਹਾ, ਪੁਦੀਨਾ ਲਾਤਾ ਸੀ ਤਾਇਆ ਜੀ ਦੇ ਲਿਆ ਕੇ ਜੜ੍ਹਾਂ ਪੱਟ ਕੇ ਉੱਥੋਂ, ਬਹੁਤ ਸੋਹਣਾ ਹੋ ਗਿਆ। ਬਾਕੀ ਚੱਪਣ ਕੱਦੂ ਵੀ ਬਹੁਤ ਵਧੀਆ ਨੇ ਬੇਲਾਂ। ਬਸ ਥੋੜ੍ਹਾ ਜਿਹਾ ਮਿਰਚਾਂ ਦੇ ਹੀ ਗੜਬੜ ਹੋਇਆ। ਬਾਕੀ ਕੱਲ੍ਹ ਪਰਸੋਂ ਮੁੰਡੇ ਆਏ।